ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਦੀ ਵੱਡੀ ਖਬਰ, ਤਾਜ਼ਾ ਖਬਰ ਕਿ ਸੁਖਬੀਰ ਸਿੰਘ ਬਾਦਲ ਉੱਤੇ ਹੋਇਆ ਹੈ ਕਾਤਲਾਨਾ ਹਮਲਾ। ਜੀ ਹਾਂ, ਕਾਤਲਾਨਾ ਹਮਲਾ ਹੋਇਆ ਹੈ ਸੁਖਬੀਰ ਸਿੰਘ ਬਾਦਲ ਹੋਣਾ ਉੱਪਰ। ਜਿਵੇਂ ਆਪ ਸਭ ਜਾਣਦੇ ਹੋ ਕਿ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਸਜ਼ਾ ਭੁਗਤ ਰਹੇ ਨੇ, ਚੋਬਦਾਰ ਦੀ ਡਿਊਟੀ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਦਰਬਾਰ ਸਾਹਿਬ ਦੇ ਵਿੱਚ। ਉੱਥੇ ਹੀ ਦਲ ਪੰਥ ਦੇ ਇੱਕ ਸ਼ਖਸ ਵੱਲੋਂ, ਜਿਨ੍ਹਾਂ ਦਾ ਨਾਂ ਨਰਾਇਣ ਸਿੰਘ ਹੈ, ਨਰਾਇਣ ਸਿੰਘ ਵੱਲੋਂ ਉਹਨਾਂ ਨੂੰ ਗੋਲੀ ਮਾਰਨ ਦੀ ਜਿਹੜੀ ਆ ਉਹ ਘਟਨਾ ਸਾਹਮਣੇ ਆਈ ਹੈ। ਸੁਖਬੀਰ ਸਿੰਘ ਬਾਦਲ ਹੋਣਾ ਨੂੰ ਗੋਲੀ ਮਾਰਨ ਦੀ ਘਟਨਾ ਸਾਹਮਣੇ ਆਈ ਹੈ। ਸੋ ਸਾਰੇ ਹੀ ਅਦਾਰੇ ਜਿਹੜੇ ਨੇ, ਉੱਥੇ ਖੜੇ ਸ਼ਖਸ ਵੀ ਨੇ ਜਾਂ ਬਾਕੀ ਵੀ ਜਿਹੜੀਆਂ ਪਾਰਟੀਆਂ ਨੇ, ਉਹ ਇਸ ਦੀ ਨਿੰਦਾ ਕਰ ਰਹੀਆਂ ਨੇ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ, ਉਹ ਆਪਣੀ ਸਜ਼ਾ ਭੁਗਤ ਰਹੇ ਨੇ। ਔਰ ਖਾਸ ਕਰਕੇ ਸਿੱਖ ਜਿਹੜੇ ਨੇ ਉਹ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਇਦਾਂ ਗੋਲੀ ਚਲਾਉਣ, ਇਹ ਕਿਸੇ ਨੂੰ ਗਵਾਰਾ ਨਹੀਂ ਹੈ। ਸੋ ਬੜੀ ਹੀ ਨਿੰਦਾ ਹੋ ਰਹੀ ਹੈ ਇਸ ਸ਼ਖਸ ਨਰਾਇਣ ਸਿੰਘ ਦੀ, ਔਰ ਸਾਰੇ ਹੀ ਜਿਹੜੇ ਨੇ ਇਸ ਚੀਜ਼ ਨੂੰ ਗਲਤ ਸਾਬਿਤ ਕਰ ਰਹੇ ਨੇ, ਗਲਤ ਕਹਿ ਰਹੇ ਨੇ ਕਿ ਇਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ ਸੀ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਨਿਰਪੱਖ ਨਿਧੜਕ Majhel TV.
ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਵੱਡੀ ਖਬਰ ਇਸ ਵੇਲੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਲਗਾਤਾਰ ਗੋਲੀ ਮਾਰਨ ਦੀ ਗੋਲੀ ਜਿਹੜੀ ਹੈ ਚਲਾਈ ਗਈ ਹੈ।